ਇਹ ਹੈਗੀ ਆ ਜੀ ਉਹ ਕੋਠੀ ਜਿੱਥੇ ਪੀਤੇ ਦਿਨੀ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀਗਾ ਤੁਸੀਂ ਵੀ ਜੇ ਆਪਣੀ ਜਗ੍ਹਾ ਲੈ ਕੇ ਆਪਣਾ ਨਵਾਂ ਘਰ ਬਣਾ ਰਹੇ ਹੋ ਉਹਦੀ ਉਸਾਰੀ ਕਰ ਰਹੇ ਹੋ ਤੇ ਸਾਵਧਾਨ ਹੋ ਜੋ ਕਿਉਂਕਿ ਚੋਰਾਂ ਨੇ ਨਾ ਤਾਂ ਉੱਥੇ ਤਾਰਾਂ ਛੱਡਣੀਆਂ ਤੇ ਨਾ ਤੁਹਾਡਾ ਸੈਂਟਰੀ ਦਾ ਸਮਾਨ ਜਿੱਦਾ ਟੂਟੀਆਂ ਵਗੈਰਾ ਪਹਿਲੋ ਲੱਗ ਜਾਂਦੀਆਂ ਆ ਉਹ ਛੱਡਣੀਆਂ ਤੇ ਜਲਦ ਆਪਾਂ ਨੇ ਦਿਵਾਰੇ ਗੱਲਬਾਤ ਕਰਾਂਗੇ ਇਸ ਕੋਠੀ ਦੇ ਓਨਰ ਦੇ ਨਾਲ ਕੀ ਕਹਿੰਦੇ ਨੇ ਉਹ ਇਹਦੇ ਬਾਰੇ ਐਸਰ ਕੀ ਨਾਮ ਆਪਣਾ? ਰਜੀਵ ਦੁੱਗਲਾ ਜੀ ਮੇਰਾ ਨਾਮ। ਇਹ ਕਿਹੜਾ ਏਰੀਆ ਪਿੰਡਾ? ਇਹ ਜੀ 100 ਲਾਲੀ ਬਾਜਵਾ ਕਲੋਨੀ ਦੇ ਨਾਲ ਸਾਊਥ ਇੰਡ ਕਲੱਬ ਆ ਜੀ ਗਲੀ ਨੰਬਰ 1 ਜੀ। ਇਹ ਕੀ ਹੋਇਆ ਮਾਮਲਾ ਜਿਹੜਾ ਬੀਤੇ ਦਿਨੀ ਤੁਹਾਡੇ ਇਹ ਤਾਂ ਕੋਈ ਸਿਕੂ ਇਹ ਸਰ 22 22 ਤਰੀਕ ਦੀ ਗੱਲ ਆ ਜੀ 22 ਨੂੰ ਆਉਂਦੀ ਤੇ ਮੈਂ ਮਤਲਬ ਸਵੇਰੇ ਜਦੋਂ ਆਇਆ ਘਰ ਸਵੇਰੇ ਲਾਈਟਾਂ ਬੰਦ ਕਰਨ ਵਾਸਤੇ ਆਈਦਾ ਜੀ। ਯਾਦਾ ਅਗੇ ਦੇਖਿਆ ਤੇ ਕੰਧ ਟੱਪ ਕੇ ਕੋਈ ਅਣਪਛਾਤੇ ਆਦਮੀ ਜਿਹੜੇ ਅੰਦਰ ਆਏ ਆ ਅੰਦਰ ਆ ਕੇ ਤੇ ਪਹਿਲੀ ਮੰਜ਼ਲ ਤੇ ਚੜ ਕੇ ਇੱਥੇ ਸਾਡੇ ਸਟੋਰ ਰੂਮ ਬਣਿਆ ਹੋਇਆ ਜੀ ਇਹਨੂੰ ਜਿੰਦਾ ਲੱਗਾ ਹੋਇਆ ਸੀਗਾ ਆ ਕੇ ਤੇ ਉਹਨਾਂ ਨੇ ਤਾਂ ਭੰਗ ਕੇ ਜੀ ਅੰਦਰ ਬਿਜਲੀ ਦਾ ਸਮਾਨ ਪਿਆ ਸੀ ਤਕਰੀਬਨ 35000 ਦਾ ਬਿਜਲੀ ਦਾ ਸਮਾਨ ਸੀਗਾ ਜੀ 20000 ਦੀਆਂ ਤਾਰਾਂ ਪਈਆਂ ਸੀਗੀਆਂ ਜੀ ਉਹ ਉਹਨਾਂ ਨੇ ਤਾਰਾਂ ਵੀ ਚੱਕ ਲਈਆਂ ਜੀ 35000 ਦਾ ਸਮਾਨ ਚੱਕ ਲਿਆ ਤਕਰੀਬਨ 55000 ਦਾ ਇਹ ਸਮਾਨ ਉਹਨਾਂ ਨੇ ਚੱਕ ਲਿਆ ਜੀ ਤੇ ਬਾਕੀ ਪੱਥਰ ਕਟਣ ਵਾਲੀਆਂ ਇਹਨਾਂ ਦੀਆਂ ਮਸ਼ੀਨਾਂ ਸੀਗੀਆਂ ਜੀ ਉਹ ਉਹ ਚੱਕ ਕੇ ਲੈ ਗਏ ਜੀ ਜਾਂਦੇ ਹੋਏ ਉਹ ਦੀ ਮੈਂ ਸੀਸੀਟੀਵੀ ਕੈਮਰੇ ਲਾਏ ਹੋਏ ਸੀਗੇ ਲੇਕਿਨ ਡੀਵੀਆਰ ਤੇ ਐਨਵੀਆਰ ਵੀ ਜਾਂਦੇ ਹੋਏ ਉਥੋਂ ਖੋਲ ਕੇ ਲੈ ਗਏ ਜੀ ਉਹ ਸਾਰਾ ਸਮਾਨ ਕੀ ਇਹਦੇ ਸੰਬੰਧੀ ਆਪਾਂ ਪੁਲਿਸ ਨੂੰ ਸੂਚਿਤ ਕੀਤਾ ਹਾਂਜੀ ਜੀ ਮੈਂ ਇਹਦੇ ਸੰਬੰਧ ਦੇ ਵਿੱਚ ਫੌਰਨ ਕਾਰਵਾਈ ਕਰਦੇ ਮਤਲਬ ਥਾਣਾ ਸਦਰ ਦੇ ਵਿੱਚ ਗਿਆ ਜੀ ਇੱਕ ਐਪਲੀਕੇਸ਼ਨ ਮੈਂ ਉਥੇ ਉਹਨਾਂ ਨੂੰ ਦਿੱਤੀ ਐਸਐਚਓ ਸਾਹਿਬ ਨੂੰ ਮਿਲਿਆ ਤੇ ਉਹਨਾਂ ਨੂੰ ਮੈਂ ਆਪਣੀ ਸਾਰੀ ਗੱਲ ਇਹ ਦੱਸੀ ਜੀ ਤੇ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਇਹਦਾ ਆਪਾਂ ਫੌਰੀ ਆਪਾਂ ਕਰਾਉਨੇ ਆਂ ਕਾਰਵਾਈ ਇਹਦੇ ਉੱਤੇ ਉਹਨਾਂ ਨੇ ਐਸੀ ਸਤਨਾਮ ਸਿੰਘ ਜੀ ਨੂੰ ਫੋਨ ਕੀਤਾ ਮੇਰੇ ਸਾਹਮਣੇ ਤੇ ਕਹਿੰਦੇ ਵੀ ਜਾ ਕੇ ਤੁਸੀਂ ਦੇਖ ਕੇ ਆਓ ਤੇ ਉਹਨਾਂ ਨੂੰ ਮਾਰਕ ਕੀਤੀ ਜੀ ਫਿਰ ਐਸੀ ਸਤਨਾਮ ਸਿੰਘ ਜੀ ਨੂੰ ਮੇਰੇ ਰਿਸ਼ਤੇਦਾਰ ਨੇ ਲਾਲ ਸਿੰਘ ਜੀ ਫਿਰ ਇਹ ਹੁਸ਼ਾਲਪੁਰ ਕਾਫੀ ਦਾ ਸਥਾਨੇ ਉਹਨਾਂ ਨੇ ਵੀ ਕਿਹਾ ਉਹਨਾਂ ਨੂੰ ਪਰ ਉਹ ਆਏ ਨਹੀਂ ਜੀ ਆਏ ਨਹੀਂ ਹਜੇ ਤੱਕ ਮੌਕਾ ਦੇਖਣ ਵਾਸਤੇ ਮੌਕਾ ਦੇਖਣ ਵਾਸਤੇ ਨਹੀਂ ਜੀ ਆਏ ਹਜੇ ਇਸ ਤੋਂ ਪਹਿਲਾਂ ਵੀ 2024 ਦੇ ਵਿੱਚ ਜੀ ਦਸੰਬਰ ਮਹੀਨੇ ਦੇ ਵਿੱਚ ਮੇਰੇ ਚੋਰੀ ਹੋਈ ਸੀ ਤੇ ਉਸ ਵੇਲੇ ਵੀ ਤਕਰੀਬਨ 30 35000 ਦਾ ਨੁਕਸਾਨ ਹੋ ਗਿਆ ਸਾਮਾਨ ਚੱਕ ਕੇ ਲੈ ਗਏ ਸੀ ਪਲੇਟਾਂ ਪੋਟਾਂ ਲੈ ਗਏ ਸੀ ਅੰਦਰ ਸੈਂਟਰੀ ਹੋਰ ਸਾਮਾਨ ਲਿਆ ਕੇ ਰੱਖਿਆ ਸੀ ਉਹ ਲੈ ਗਏ ਜੀ ਤੇ ਮੈਂ ਉਸ ਵੇਲੇ ਵੀ ਸਤਾ ਥਾਣੇ ਅਰਜ਼ੀ ਦਿੱਤੀ ਸੀ ਤੇ ਹਜੇ ਪਰ ਉਹ ਵੀ ਜੋ ਹਜੇ ਤੱਕ ਫੜ ਨਹੀਂ ਹੋਏ ਜੀ ਕੋਈ ਸੁਰਾਗ ਨਹੀਂ ਉਹਨਾਂ ਦਾ ਲੱਗਿਆ ਜੀ ਤੇ ਕੋਈ ਸੀਸੀਟੀਵੀ ਆਪਾਂ ਚੈੱਕ ਕੀਤੀ ਜਿਹੜੀ ਮੋਬਾਈਲਾਂ ਤੇ ਗਏ ਨਾ ਮੋਬਾਈਲ ਚੱਲਦੀਆਂ ਹਾਂਜੀ ਸੀਸੀਟੀਵੀ ਚੈੱਕ ਕਰਨ ਦੀ ਮੈਂ ਬੜੀ ਕੋਸ਼ਿਸ਼ ਕੀਤੀ ਆ ਜੀ ਲੇਕਿਨ ਉਹ ਕਿਉਂਕਿ ਡੀਵੀਆਰ ਲੈ ਕੇ ਐਨਵੀਆਰ ਲੈ ਕੇ ਇਸ ਕਰਕੇ ਕੋਈ ਉਹਦੇ ਵਿੱਚ ਰਿਆ ਨਹੀਂ ਜੀ ਉਹ ਪ੍ਰੂਫ ਜਿਹੜਾ ਉਹ ਨਾਲ ਹੀ ਲੈ ਗਏ ਜੀ ਕੈਮਰੇ ਲੱਗੇ ਹੋਏ ਆ ਜੀ ਹੁਣ ਕੀ ਮੰਗ ਕਰਦੇ ਆਪਾਂ ਮੇਰੀ ਮੰਗ ਹੈ ਜੀ ਮੇਰਾ ਜਿਹੜੇ ਜਿਹੜੇ ਵੀ ਇਹ ਅਣਪਛਾਤੇ ਹੈਗੇ ਵਿਅਕਤੀ ਹੈਗੇ ਜੀ ਇਹਨਾਂ ਦੀ ਭਾਲ ਕਰਕੇ ਇਹਨਾਂ ਨੂੰ ਫੌਰਨ ਜਿਹੜਾ ਗ੍ਰਿਫਤਾਰ ਕੀਤਾ ਜਾਵੇ ਤੇ ਮੇਰੇ ਜਿਹੜਾ ਸਮਾਨ ਦੀ ਜਿਹੜੀ ਬਰਾਮਦਗੀ ਕਰਾਈ ਜਾਵੇ ਜੀ